ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪਿਛਲੇ ਕਈ ਦਿਨਾਂ ਤੋਂ بارشਾਂ ਦੀ ਔਰ ਹੜ੍ਹਾਂ ਦੀ ਮਾਰ ਚੱਲ ਰਿਹਾ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਸ ਵਾਰ ਮੀਂਹ ਨੇ ਜਿਹੜੇ ਉਹ ਵੀ ਰਿਕਾਰਡ ਤੋੜ ਪਏ ਨੇ ਪਰ ਉਸ ਤੋਂ ਵੀ ਵੱਡੀ ਮਾਰ ਜਿਹੜੇ ਪਹਾੜੀ ਇਲਾਕਿਆਂ ਦੇ ਵਿੱਚ ਜੋ ਫਲੈਸ਼ ਫਲੱਡਸ ਹੋਏ ਨੇ ਬੱਦਲ ਫਟਣ ਵਜ੍ਹਾ ਕਰਕੇ ਜਿਹੜਾ ਨੁਕਸਾਨ ਹੋ ਰਿਹਾ ਉਹ ਅੱਜ ਤੱਕ ਸ਼ਾਇਦ ਨਾ ਕਿਸੇ ਨੇ ਦੇਖਿਆ ਸੀ ਨਾ ਸੋਚਿਆ ਸੀ ਤੇ ਨਾ ਹੀ ਇੰਨੇ ਵੱਡੇ ਨੁਕਸਾਨ ਦਾ ਅੰਦਾਜ਼ਾ ਸੀਗਾ। ਇਹ ਇਨਾਂ ਹਾਲਾਤਾਂ ਨੂੰ ਨਿਪਟਣ ਦੇ ਲਈ ਇਨਾਂ ਦੇ ਨਾਲ ਨਜੇਠਣ ਦੇ ਲਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਭਵੰਤਮਾਨ ਸਰਕਾਰ ਪਹਿਲੇ ਦਿਨ ਤੋਂ ਪੱਬਾਂ ਪਾਰ ਹੈ ਮੁੱਖ ਮੰਤਰੀ ਸਾਹਿਬ ਖੁਦ ਆਪ ਸਾਡੇ ਸਾਰੇ ਕੈਬਨਿਟ ਦੇ ਸਾਥੀ ਉਹ ਸਾਡੇ ਸਾਰੇ ਐਮ ਐਲ ਏ ਸਾਰੀ ਆਰਗੇਨਾਈਜੇਸ਼ਨ ਸਾਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਜਿਹੜੀ ਉਹ ਪੱਬਾਂ ਪਾਰ ਹੋ ਕੇ ਲੋਕਾਂ ਦੇ ਬਚਾਅ ਕਾਰਜਾਂ ਦੇ ਵਿੱਚ ਜੁਟੀ ਹੋਈ ਹੈ ਔਰ ਮੈਂ ਸਮਝਦਾ ਕਿ ਟਾਈਮਲੀ ਇਹ ਸਾਰਾ ਕਸੇ ਦੇ ਉੱਪਰ ਕਾਰਵਾਈ ਸ਼ੁਰੂ ਹੋ ਗਈ ਤਾਂ ਹੀ ਅੱਜ ਕੁਝ ਹੱਦ ਤੱਕ ਜੋ ਬਚਤ ਹੈ ਉਹ ਨਜ਼ਰ ਆ ਰਹੀ ਹੈ ਪਰ ਇਹਦੇ ਨਾਲ ਨਾਲ ਅੱਜ ਜੋ ਇੱਕ ਵੱਡਾ ਇਸ਼ੂ ਜਿਹਦੇ ਲਈ ਤੁਹਾਡੇ ਰੂਬਰੂ ਹੋ ਰਹੇ ਆ ਸਾਥੀਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਇੱਕ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹੈ ਕਿ ਜਿੱਥੇ ਜਦੋਂ ਵੀ ਕੋਈ ਵਿਪਤਾ ਪਈ ਹੈ ਤਾਂ ਪੰਜਾਬ ਨੇ ਚਾਹੇ ਉਹ ਆ ਪਾਰਟੀਸ਼ਨ ਦਾ ਸਮਾਂ ਸੀਗਾ ਤੇ ਚਾਹੇ ਕਾਲਾ ਦੌਰ ਅਤਵਾਦ ਦਾ ਸੀਗਾ ਤੇ ਚਾਹੇ ਜੋ ਜੋ ਗੌਂਡੀ ਰਾਜਨੂ ਰਹਿਤਾ ਦਿੱਤੀਆਂ ਗਿਆ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਪੰਜਾਬ ਨੇ ਹਮੇਸ਼ਾ ਅੱਗੇ ਹੋ ਕੇ ਦੇਸ਼ ਦੀ ਲੜਾਈ ਲੜੀ ਹੈ ਪਰ ਅੱਜ ਜਦ ਪੰਜਾਬ ਦੇ ਉੱਪਰ ਇਹ ਇੱਕ ਕੁਦਰਤੀ ਆਫਤ ਹੜ੍ਹਾਂ ਦੀ ਪਈ ਹੈ ਤੇ ਕੇਂਦਰ ਸਰਕਾਰ ਔਰ ਬੀਜੇਪੀ ਕਿਸ ਤਰੀਕੇ ਦੇ ਨਾਲ ਮੂਹ ਮੋੜੀ ਖੜੀ ਹੈ ਕਿਸ ਤਰੀਕੇ ਦੇ ਨਾਲ ਮਤ੍ਰੇਈ ਮਾਂ ਵਾਲਾ سلوਕ ਕਰ ਰਹੀ ਹੈ ਉਹ ਅੱਜ ਜਗ ਜ਼ਾਹਰ ਹੈ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਹੀ ਤਕਰੀਬਨ 16 17 ਤੋਂ ਮੰਨ ਕੇ ਚੱਲੀ 2017 ਤੋਂ ਤੇ ਜਦੋਂ ਦਾ ਜੀਐਸਟੀ ਰਜਿਮ ਆਇਆ ਹੈ ਉਸ ਸਮੇਂ ਤੋਂ ਬਾਅਦ ਅੱਜ ਤਕਰੀਬਨ ਜੋ 5 ਸਾਲ ਕੰਪਨਸੇਸ਼ਨ ਵੀ ਉਸ ਸਮੇਂ ਮਿਲਿਆ ਪਰ ਉਸ ਤੋਂ ਬਾਅਦ ਵੀ ਜੇ ਹਿਸਾਬ ਲਗਾਈਏ ਤੇ 50 ਹਜ਼ਾਰ ਕਰੋੜ ਦੇ ਕਰੀਬ ਦਾ ਨੁਕਸਾਨ ਤਾਂ ਸਿਰਫ ਔਰ ਸਿਰਫ ਪੰਜਾਬ ਦਾ ਜੀਐਸਟੀ ਰਜਿਮ ਜਿਹੜਾ ਜੀਐਸਟੀ ਟੈਕਸੇਸ਼ਨ ਸਿਸਟਮ ਲਾਗੂ ਹੈ ਤਕਰੀਬਨ 50 ਹਜ਼ਾਰ ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਇਕੱਲੇ ਪੰਜਾਬ ਦਾ ਇਸ ਸਮੇਂ ਦੌਰਾਨ ਹੋ ਚੁੱਕਿਆ ਐਮਡੀਐਫ ਔਰ ਆੜੀਐਫ ਦਾ ਪਿਛਲੇ 3 ਸਾਲਾਂ ਦਾ ਤਕਰੀਬਨ 8000 ਕਰੋੜ ਦਾ ਮੁਆਵਜ਼ਾ ਜਿਹੜਾ ਉਹ ਕੇਂਦਰ ਦੀ ਬੀਜੇਪੀ ਸਰਕਾਰ ਉਹ ਰੋਕੀ ਬੈਠੀ ਹੈ ਆ ਤਾਜ਼ਾਤਰੀਨ ਐਗਜ਼ਾਮਪਲ ਦੇਖਣ ਨੂੰ ਮਿਲੀ ਜਦ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ 828 ਕਰੋੜ ਰੁਪਏ ਜਿਹੜਾ ਉਹ ਕੇਂਦਰ ਸਰਕਾਰ ਨੇ ਪੰਜਾਬ ਦਾ ਰੱਦ ਕਰ ਦਿੱਤਾ ਇਹ ਗੱਲਾਂ ਮੈਂ ਤੁਹਾਡੇ ਨਾਲ ਇਸ ਕਰਕੇ ਦੱਸ ਰਿਹਾ ਕਿ ਕਿਸ ਤਰੀਕੇ ਦੇ ਨਾਲ ਸਮੇਂ ਸਮੇਂ ਉੱਪਰ ਕੇਂਦਰ ਦੀ ਸਰਕਾਰ ਮਤਰੀ ਮਾਲਾ ਸਲੂਕ ਪੰਜਾਬ ਦੇ ਨਾਲ ਕਰਦੀ ਰਹੀ ਹੈ ਤੇ ਉਸ ਪੰਜਾਬ ਦੇ ਨਾਲ ਜਿਨੇ ਇਤਿਹਾਸ ਦੇ ਵਿੱਚ ਚਾਹੇ ਆਜ਼ਾਦੀ ਦੀ ਲੜਾਈ ਹੋਵੇ ਤੇ ਚਾਹੇ ਉਸ ਤੋਂ ਬਾਅਦ ਦੇਸ਼ ਨੂੰ ਭੁੱਖਾ ਮਾਰਨ ਤੋਂ ਬਚਾਉਣ ਦੀ ਲੜਾਈ ਹੋਵੇ ਪੰਜਾਬ ਨੇ ਹਮੇਸ਼ਾ ਲੜਾਈ ਲੜੀ ਪਰ ਕੇਂਦਰ ਦੀ ਸਰਕਾਰ ਹੈ ਜਿਹੜੀ ਉਹ ਮੂੰਹ ਮੋੜੀ ਖੜੀ ਹੈ ਅੱਜ ਇਹ ਇਸ ਕਰਕੇ ਰੈਲੇਵੈਂਟ ਹੋ ਜਾਂਦਾ ਕਿਉਂਕਿ ਅੱਜ ਜਿੱਥੇ ਪੰਜਾਬ ਸਰਕਾਰ ਸਾਰਾ ਪ੍ਰਸ਼ਾਸਨ ਆਮ ਲੋਕ ਜਥੇਬੰਦੀਆਂ ਹਰ ਕੋਈ ਜਿੱਥੇ ਹੜਪੀੜਤਾ ਦੀ ਮਦਦ ਕਰ ਰਿਹਾ ਹੈ ਉੱਥੇ ਹਜੇ ਤੱਕ ਕੇਂਦਰ ਸਰਕਾਰ ਤੋਂ ਬੀਜੇਪੀ ਤੋਂ ਪ੍ਰਧਾਨ ਮੰਤਰੀ ਸਾਹਿਬ ਤੋਂ ਹੋਮ ਮਿਨਿਸਟਰ ਸਾਹਿਬ ਤੋਂ ਹਜੇ ਤੱਕ ਹਾ ਦਾ ਨਾਰਾ ਵੀ ਪੰਜਾਬ ਦੇ ਹੱਕ ਦੇ ਵਿੱਚ ਇਹਨਾਂ ਹਾਲਾਤਾਂ ਦੇ ਉੱਪਰ ਵੱਜਿਆ ਨਹੀਂ ਹੈਗਾ ਸੋ ਅਸੀਂ ਜੋ ਅੱਜ ਮੰਗ ਕਰਨ ਦੇ ਲਈ ਤੁਹਾਡੇ ਸਾਹਮਣੇ ਪੇਸ਼ ਹੋਇਆ ਉਹ ਇਹ ਹੈ ਕਿ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਅ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੱਕ ਚਿੱਠੀ ਲਿਖੀ ਹੈ ਜਿੱਥੇ ਇਹ ਸਾਰੇ ਫੈਕਟਸ ਦੱਸਦੇ ਹੋਏ ਮੰਗ ਕੀਤੀ ਹੈ ਉਹਨਾਂ ਨੇ ਤੇ ਅਸੀਂ ਵੀ ਮੰਗ ਕਰਦੇ ਹਾਂ ਉਸ ਮੰਗ ਨੂੰ ਦਰਉਨਿਆ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਅੱਜ ਕੇਂਦਰ ਸਰਕਾਰ ਜਿਹੜੀ ਉਹ ਅੱਗੇ ਆਵੇ ਫੋਰ ਏਗਜ਼ਾਮਪਲ ਅੱਜ ਦੀ ਤਾਰੀਖ ਦੇ ਵਿੱਚ ਮੁਆਵਜ਼ਾ ਜਿਹੜਾ ਉਹ ਪਰ ਹੈਕਟੇਰ ਉਹ 17000 ਏਕੜ ਜਿਹੜਾ ਕੇਂਦਰ ਦਿੰਦਾ ਹੈ ਯਾਨੀ ਕਿ ਮਹਿਜ਼ 6800 ਰੁਪਇਆ ਪਰ ਏਕੜ ਜਿਹੜਾ ਕਿ ਉੱਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਉਹਨੂੰ ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਘੱਟੋ ਘੱਟ ਤਿੱਗਣਾ ਕੀਤਾ ਜਾਵੇ ਤੇ ਬਾਕੀ ਪੰਜਾਬ ਸਰਕਾਰ ਆਪ ਦਾ ਹਿੱਸਾ ਪਾ ਕੇ ਤਾਂ ਕਿ ਆਪਾਂ ਕਿਸਾਨਾਂ ਦੀ ਬਾਹ ਜਿਹੜੀ ਉਹ ਫੜ ਸਕੀਏ ਲਾਸ ਆਫ ਲਾਈਫ ਕਿਸੇ ਦਾ ਹੁੰਦਾ ਹੈ ਤੇ ਮਹਿਜ਼ 4 ਲੱਖ ਹੈ ਉਹਨੂੰ ਡਬਲ ਕੀਤਾ ਜਾਣਾ ਚਾਹੀਦਾ ਹੈ ਇਸੇ ਤਰੀਕੇ ਨਾਲ ਹਰ ਚੀਜ਼ ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋ ਰਿਹਾ ਹੈ ਕਿਸੇ ਦੇ ਵਰਤਨਾ ਦਾ ਨੁਕਸਾਨ ਹੋ ਰਿਹਾ ਹੈ ਕਿਸੇ ਦੀ ਪ੍ਰਾਪਰਟੀ ਦਾ ਨੁਕਸਾਨ ਹੋ ਰਿਹਾ ਹੈ ਕਿਸੇ ਦਾ ਸਿਹਤ ਦਾ ਨੁਕਸਾਨ ਹੋ ਰਿਹਾ ਉਹ ਸਾਰੇ ਜੋ ਰਿਲੀਫ ਨੇ ਉਹਨਾਂ ਨੂੰ ਵਧਾਉਣ ਦਾ ਕੰਮ ਹੈ ਜਿਹੜਾ ਉਹ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਆਪਣੀ ਚਿੱਠੀ ਦੇ ਜ਼ਰੀਏ ਪ੍ਰਧਾਨ ਮੰਤਰੀ ਤੋਂ ਕੀਤੇ ਫਾਰ ਇਗਜ਼ਾਮਪਲ ਕਿਸੇ ਦਾ ਘਰ ਢਹਿ ਜਾਂਦਾ ਤੇ 120000 ਰੁਪਏ ਸਿਰਫ ਤੇ ਮੈਂ ਸਮਝਦਾ ਕਿ ਉਹ ਡਬਲ ਹੋਣਾ ਚਾਹੀਦਾ ਜਿਹੜੀ ਕਿ ਮੰਗ ਕੀਤੀ ਗਈ ਹੈ ਸੋ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਵਾਸਤੇ ਅੱਜ ਕੇਂਦਰ ਸਰਕਾਰ ਨੂੰ बीजेपी ਨੂੰ ਪ੍ਰਧਾਨ ਮੰਤਰੀ ਸਾਹਿਬ ਨੂੰ ਉਹਨਾਂ ਨੂੰ ਅੱਜ ਚਿੱਠੀ ਲਿਖੀ ਗਈ ਹੈ ਤੇ ਉਮੀਦ ਆਸ ਕਰਦੇ ਹਾਂ ਕਿ ਸਿਰਫ ਔਰ ਸਿਰਫ ਉਹਨਾਂ ਦੀ ਪਾਰਟੀ ਦੇ ਲੀਡਰ ਇੱਥੇ ਹੜਪੀੜਿਤ ਇਲਾਕਿਆਂ ਦੇ ਵਿੱਚ ਆ ਕੇ ਫੋਟੋ ਜੋ ਫੋਟੋ ਸ਼ੂਟ ਕਰਾ ਕੇ ਕੱਲੀ ਬਿਆਨਬਾਜ਼ੀਆਂ ਦੇ ਕੇ ਉਹ ਕੰਮ ਨਾ ਸਾਰਨ ਮੈਂ ਪੰਜਾਬ ਦੇ ਪ੍ਰਧਾਨ ਸੁਨੀਵ ਜਾਖੜ ਜੀ ਨੂੰ ਅਸ਼ੋਕੀ ਸ਼ਰਮਾ ਜੀ ਨੂੰ ਔਰ ਸਾਰੀ बीजेपी ਨੂੰ ਕਹੂੰਗਾ ਕਿ ਇਸ ਸਮੇਂ ਸਿਰਫ ਰਾਜਨੀਤਿਕ ਬਿਆਨ ਦੇ ਕੇ ਕੰਮ ਨਹੀਂ ਚੱਲਣਾ ਹੈਗਾ ਕੇਂਦਰ ਸਰਕਾਰ ਨੂੰ ਕਹੋ ਜਾ ਕੇ ਕਿ ਪੰਜਾਬ ਨੇ ਹਮੇਸ਼ਾ ਅੱਗੇ ਹੋ ਕੇ ਦੇਸ਼ ਦੀ ਹਰ ਸਮੇਂ ਲੜਾਈ ਲੜੀਏ ਤੇ ਅੱਜ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਪੰਜਾਬ ਦੇ ਇਨਾ ਹਿੱਤਾਂ ਦੇ ਲਈ ਪੰਜਾਬ ਦੇ ਇਨਾ ਹੱਕਾਂ ਦੇ ਲਈ ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਦੇ ਨਾਲ ਖੜੇ ਤੇ ਸਿਰਫ ਔਰ ਸਿਰ ਬਿਆਨਬਾਜ਼ੀ ਕਰਕੇ ਡਰਾਮੇਬਾਜ਼ੀ ਕਰਕੇ ਘਰ ਪੂਰਾ ਕਰਨ ਦੀ ਲੋਡ ਨਹੀਂ ਹੈਗੀ ਇਹ ਅੱਜ ਕੇਂਦਰ ਤੋਂ ਆਮ ਆਦਮੀ ਪਾਰਟੀ ਦੀ ਔਰ ਪੰਜਾਬ ਸਰਕਾਰ ਹੈ ਉਹ ਮੰਗ ਕਰਦੀ ਹੈ ਉਤਰਾਖੰਡ ਤੋਂ ਸ਼ੁਰੂਆਤ ਹੋਈ ਸੀ ਉਤਰਾਖੰਡ ਨੂੰ ਜੋ ਮੁਆਵਜ਼ਾ ਮਿਲ ਗਿਆ ਬੋਸ ਲੈ ਬਤੇ ਮਿਆ ਨਹੀਂ ਪਰ ਖਾਸ ਤੌਰ ਤੇ ਪੰਜਾਬ ਸਾਤੋਂ ਨੂੰ ਨੁਕਸਾਨ ਇਤੋਂ ਆਇਆ ਹਿਮਾਚਲ ਤੇ ਜੰਮੂ ਕਸ਼ਮੀਰ ਵੀ ਇਹਨਾਂ ਤਨਾ ਸਟੇਟਸ ਨੂੰ ਉਹ ਜੋ ਬੰਦਾ ਮੁਆਫਿਆ ਔਰ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੁਹਾਨੂੰ ਕੀ ਲੱਗਦਾ ਕਿ ਇਹ ਜਿੱਦਾਂ ਤੁਸੀਂ ਕਹਾ ਕਿ ਮਤਰੀ ਮਾਰ ਦਾ ਸੁਗਾ ਪਰ ਇਸ ਤਰ੍ਹਾਂ ਵੀ ਕੋਈ ਕੇਂਦਰ ਸਰਕਾਰ ਸਟੇਟ ਨੂੰ ਛੱਡ ਨਹੀਂ ਸਕਦੀ ਕਿ ਇਹਨਾਂ ਨੂੰ ਸਾਨੂੰ ਕਹੇ ਅਰੇ ਤੱਕ ਕੋਈ ਆ ਕੇ ਦੇਖੋ ਦੇਖੋ ਇਹੀ ਇਹੀ ਤਾਂ ਹੈਰਾਨੀ ਪਰੇਸ਼ਾਨੀ ਔਰ ਦੁੱਖ ਦੀ ਗੱਲ ਹੈ ਨਾ ਜੀ ਕਿ ਪੰਜਾਬ ਜਿਵੇਂ ਮੈਂ ਪਹਿਲਾਂ ਕਿਹਾ ਕਿ ਹਮੇਸ਼ਾ ਦੇਸ਼ ਦੀ ਲੜਾਈ ਲੜੀਆ ਅੱਜ ਚਾਹੇ ਮੀ ਪੈ ਰਹੇ ਨੇ अनप्रेसीडेंटेड ਮੀ ਪੈ ਰਹੇ ਨੇ ਤੇ ਚਾਹੇ ਪਾਣੀ ਔਰ ਹੜ੍ਹ ਨੇ ਜਿਹੜੇ ਉਹ ਚਾਹੇ ਹਿਮਾਚਲ ਚੋਂ ਆ ਰਹੇ ਨੇ ਚਾਹੇ ਜੰਮੂ ਐਂਡ ਕਸ਼ਮੀਰ ਚੋਂ ਆ ਰਹੇ ਨੇ ਤੇ ਮਾਰਤਾ ਪੰਜਾਬ ਨੂੰ ਪੈ ਰਹੀ ਹੈ ਨਾ ਜੀ ਤੇ ਹਜੇ ਤੱਕ ਹਜੇ ਤੱਕ ਅੱਗੇ ਆ ਕੇ ਮਦਦ ਕਰਨਾ ਤਾਂ ਦੂਰ ਦੀ ਗੱਲ ਆ ਹਜੇ ਤੱਕ ਕਿਸੇ ਤੋਂ ਹਾ ਦਾ ਨਾਰਾ ਵੀ ਨਹੀਂ ਵਜਿਆ ਹੈਗਾ ਮੈਂ ਤਾਂ ਸਮਝਦਾ ਕਿ ਇੱਕ ਤਰੀਕੇ ਨਾਲ ਅੱਜ ਦੀ ਕਿਹੜੀ ਨੈਸ਼ਨਲ ਡਿਜ਼ਾਸਟਰ ਜਾਂ ਨੈਸ਼ਨਲ ਕੈਲੇਮਿਟੀ ਹੈ ਜਿਹੜੀ ਉਹ ਡਿਕਲੇਅਰ ਹੋਣੀ ਚਾਹੀਦੀ ਤੇ ਉਹਦੇ ਅਕੋਰਡਿੰਗਲੀ ਕੇਂਦਰ ਸਰਕਾਰ ਨੂੰ ਪੰਜਾਬ ਦੀ ਮਦਦ ਲਈ ਉਤਰਨਾ ਚਾਹੀਦਾ ਸੋ ਇਹ ਬਹੁਤ ਅਨਫੋਰਚੂਨੇਟ ਹੈ ਜੀ। ਜਿਹੜਾ ਸੈਕਸ਼ਨ ਆਫ ਜੋਨੇਸ਼ਨ ਹੈ ਜਿਹੜਾ ਸੈਕਸ਼ਨ ਆਫ ਜੋਨੇਸ਼ਨ ਹੈ ਜਿਹੜੇ ਕਿ ਇੱਕ ਬਹੁਤ ਜੋ ਨੇਦੀ ਫਸਲ ਗਈ ਹੋਣੀ ਤਾਂ ਤਲਵਾਲ ਸਾਹਿਬ ਨੂੰ ਪਤਾ ਨਹੀਂ ਸਾਰਾ ਕਣਕ ਦਾ ਵੀ ਨੁਕਸਾਨ ਹੋਣਾ ਹੈ ਜੀ। ਇਹ ਪੰਜਾਬ ਦੇ ਕੇਂਦਰੀ ਪੂਲ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਉਂਦਾ ਹੈ ਜੀ। ਤਾਂ ਕਿ ਇੱਧਰ ਤੇ ਉਸ ਲੈਵਲ ਤੇ ਬਣਾਉ ਅਲਰਟ ਹੋ ਜਾਣਾ ਚਾਹੀਦਾ ਕਿ ਜਿਸ ਤਰ੍ਹਾਂ ਕਣਕ ਦੀ ਕਿਸਾਨਾਂ ਨੂੰ ਸਾਰੇ ਦੇਸ਼ ਨੂੰ ਨੁਕਸਾਨ ਹੋ ਰਿਹਾ ਹੈ। ਦੇਖੋ ਇਸ ਤਰ੍ਹਾਂ ਜੀ ਕਿ ਗੱਲ ਤਾਂ ਉਸ ਸੈਂਸਿਟੀਵਿਟੀ ਦੀ ਹੈ ਨਾ ਜੀ ਜੇ ਤੁਸੀਂ ਸੰਜੀਦਾ ਹੀ ਨਹੀਂ ਹੈਗੇ ਇੱਕ ਸਟੇਟ ਦੇ ਲਈ ਉਹ ਸਟੇਟ ਜਿਹੜੀ ਜਦੋਂ ਗ੍ਰੀਨ ਰੈਵੋਲੂਸ਼ਨ ਵੇਲੇ ਦੇਸ਼ ਭੁੱਖਾ ਮਰਦਾ ਸੀਗਾ ਤੇ ਅੱਜ ਤੁਸੀਂ ਉਹਨੂੰ ਜਮੀ ਵਿਸਾਰ ਦਿੱਤਾ ਤੇ ਇਸ ਤੋਂ ਵੱਡਾ ਮੰਦਭਾਗਾ ਕੀ ਹੋਊਗਾ ਅੱਜ ਤਕਰੀਬਨ ਤਕਰੀਬਨ ਹਜ਼ਾਰ ਪਿੰਡਾਂ ਤੋਂ ਵੀ ਵੱਧ ਉਹ ਅੱਜ ਪਾਣੀ ਦੀ ਮਾਰ ਹੇਠ ਨੇ ਤਕਰੀਬਨ 3 ਲੱਖ ਏਕੜ ਦਾ ਨੁਕਸਾਨ ਹੈ ਜਿਹੜਾ ਉਹ ਆਲਰੇਡੀ ਹੋ ਚੁੱਕਿਆ ਲੋਕਾਂ ਦੇ ਘਰਾਂ ਦਾ ਕਿੰਨਾ ਨੁਕਸਾਨ ਹੋ ਚੁੱਕਿਆ ਹੈ ਇਹਦੇ ਉਹਦਾ ਅੰਦਾਜ਼ਾ ਹੀ ਕੋਈ ਨਹੀਂ ਲੋਕਾਂ ਦੇ ਡੰਗਰ ਪਸ਼ੂਆਂ ਦਾ ਨੁਕਸਾਨ ਕਿੰਨਾ ਹੋ ਚੁੱਕਿਆ ਉਹਦਾ ਇਹਦੇ ਅੰਦਾਜ਼ਾ ਹੀ ਕਿਉਂ ਨਹੀਂ ਉਹ ਜਦੋਂ ਪਾਣੀ ਜਦੋਂ ਘਟੂਗਾ ਉਦੋਂ ਪਤਾ ਲੱਗੂਗਾ ਤੇ ਅਸੀਂ ਹੁਣ ਇਧਰਲੇ ਪਿੰਡਾਂ ਦੇ ਵਿੱਚ ਹੋ ਕੇ ਆਇਆ ਅਜਨਾਲੇ ਦੇ ਕੁਦੀਪ ਧਾਲੀਵਾਲ ਜੀ ਦੇ ਪਿੰਡਾਂ ਦੇ ਵਿੱਚ ਤੇ ਉੱਥੇ 10 10 12 12 ਫੁੱਟ ਤੱਕ ਪਾਣੀ ਪਹੁੰਚ ਗਿਆ ਸੀਗਾ ਤੇ ਤੇ ਇੰਨਾ ਹਾਲਾਤਾਂ ਦੇ ਵਿੱਚ ਵੀ ਕੇਂਦਰ ਦਾ ਮੁੱਖ ਮੋੜ ਲੈਣਾ ਬਹੁਤ ਮੰਦ ਭਾਗ ਹੈ ਇਹ ਇਕੱਲਾ ਪੰਜਾਬ ਦਾ ਇੰਟਰਸਟ ਨਹੀਂ ਇਹ ਨੈਸ਼ਨਲ ਇੰਟਰਸਟ ਹੈ ਜਿਹੜਾ ਉਹਦਾ ਵੀ ਨੁਕਸਾਨ ਹੋਊਗਾ ਕਿਉਂਕਿ ਅਗੇ ਸੈਂਟਰਲ ਪੂਲ ਦੇ ਵਿੱਚ ਵੀ ਇੱਥੋਂ ਹੀ ਫਸਲ ਹੈ ਜਿਹੜੀ ਉਹ ਜਾਣੀ ਸੀਗੀ ਸਿਸਵਾਣੀ ਰੋ ਹਰ ਤਾਜ਼ਾ ਅਪਡੇਟ ਦਿਲੀ 온 스카이 ਟੀਵੀ ਦਿਨਾਂ